ਤੁਸੀਂ ਮੈਨੂੰ ਦੱਸੋ ਰੇ ਅਨਾਰਕੀ ਬਣਾਣਾ ਰਿਪਬਲਿਕ ਬਣ ਗਿਆ ਉਹ ਗਰੀਬ ਲੋਕ ਨੇ ਚੰਗੇ ਲੋਕ ਨੇ ਜਿਨ੍ਹਾਂ ਦੇ ਘਰ ਨੇ ਉਹਨਾਂ ਦੀ ਤੁਸੀਂ ਸਵੇਰੇ ਅਮਿਸ਼ਲੋਬ ਸਾਹਿਬ ਆਪ ਮਹਿਕਮਾ ਤੁਹਾਡਾ ਲਾਊਡ ਚਲੇ ਜਾਂਦਾ ਸੀਲਾ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਕਮਰਸ਼ੀਅਲ ਕਰੋ ਇਹ ਕੀ ਡਰਾਮਾ ਹੈ ਫਿਰ ਸਾਡੇ ਜਿਹੜੇ ਲੀਡਰ ਨੇ ਇੱਥੇ ਦੇ ਸੱਤਾ ਵਾਲੇ ਉਹ ਜਾ ਕੇ ਕੈਮਰੇ ਇਕੱਠੇ ਕਰਕੇ ਉਹਨਾਂ ਨੂੰ ਖੋਲਣ ਲੱਗ ਜਾਂਦੇ ਆ ਇਹ ਕਿਹਦੀ ਜ਼ਿੰਮੇਵਾਰੀ ਹੈ ਹੁਣ ਤੁਸੀਂ ਇਹ ਦੱਸੋ ਪਹਿਲਾਂ ਤਾਲੇ ਲਾਏ ਕਿਉਂ ਕਾਰਪੋਰੇਸ਼ਨ ਨੇ 20 ਵੀ ਸਾਲਾਂ ਪੁਰਾਣੀਆਂ ਬਿਲਡਿੰਗਾਂ ਤੇ ਜੇ ਲਾਏ ਤੁਸੀਂ ਸਹੀ ਹੋ ਜਾਂ ਜਿਨ੍ਹਾਂ ਨੇ ਤਾਲੇ ਖੋਲੇ ਉਹ ਸਹੀ ਨੇ ਇਹਦਾ ਫੈਸਲਾ ਇੱਕ ਕਰਕੇ ਦੱਸੋ ਲੋਕਾਂ ਨੂੰ ਗਮਰਾਹ ਨਾ ਕਰੋ ਵਿਚਾਰਿਆਂ ਦੇ ਦੇਖੋ ਕਈ ਦਿਨਾਂ ਦਾ ਮੈਂ ਸਮਝਦਾ ਐਨਾ ਬੁਰਾ ਹਾਲ ਹੋਇਆ ਹੋਇਆ ਲੁਧਿਆਣਾ ਕਾਰਪੋਰੇਸ਼ਨ ਦਾ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹਨਾ ਵੀ ਹੋਕ ਹੀ ਰਿਹਾ ਕਦੇ ਪਤਾ ਲੱਗਦਾ ਤੁਸੀਂ ਕਿਹਨਾਂ ਸਾਬੀ ਇੰਨੇ ਬੰਦਿਆਂ ਦੀਆਂ ਜਿਹੜੇ ਉਹ ਪੈਸੇ ਉਹਨਾਂ ਦੇ ਨਾਂ ਤੇ ਜਾ ਰਹੇ ਆ ਉਹਦੇ ਐਫਆਈਆਰ ਦਰਜ ਹੋਈ ਹੋਈ ਆ ਉਹ ਚ ਅੱਗੇ ਪਤਾ ਨਹੀਂ ਕਿੱਡੇ ਖੁਲਾਸੇ ਹੋਣੇ ਆ ਇਹ ਬਦਲਾ ਦੀ ਗੱਲ ਆ ਅੱਜ ਮੈਂ ਹੈਰਾਨ ਹੋ ਗਿਆ ਦੇਖ ਕੇ ਖਾਸ ਤੌਰ ਤੇ ਮੈਂ ਪਹਿਲਾਂ ਵੀ ਆ ਕ੍ਰਿਸ਼ਨਾ ਮਾਤਾ ਮੰਦਰ ਦੀ ਗੱਲ ਕਰੀਏ ਜਾਂ ਮਾਡਲ ਟਾਊਨ ਦੀ ਇੱਧਰ ਗੱਲ ਕਰੀਏ ਤੁਸੀਂ ਸਾਰੇ ਆਪ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਥੋੜੀ ਕਾਰਪੋਰੇਸ਼ਨ ਸਰਕਾਰ ਦੀ ਕਾਰਪੋਰੇਸ਼ਨ ਆਫੀਸਰ ਉਹਨਾਂ ਨੂੰ ਤਾਲੇ ਲਾ ਕੇ ਆਉਂਦੇ ਆ ਹਜੇ ਕਿ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਆਸ਼ੂ ਜੀ ਮੰਤਰੀ ਸੀ ਇਹ ਸਾਰੀ ਰੋਡ ਕਮਰਸ਼ੀਅਲ ਕਰਨ ਲਈ ਇਹ ਸਰਕਾਰ ਦੇ ਕੋਲ ਸਾਰਾ ਕੁਝ ਇਹਦਾ ਪਿਆ ਇਹ ਕੰਮ ਕਰਨ ਦੀ بجائے ਸਾਡੇ ਜਿਹੜੇ ਲੀਡਰ ਨੇ ਅੱਜ ਸੱਤਾ 'ਚ ਨੇ ਉਹਨਾਂ ਨੂੰ ਸਮਾਂ ਤੇ ਰੀਲੀਫ ਦੇਣ ਦੀ ਵੀ ਉੱਥੋਂ ਇਹਨੂੰ ਜਿਹੜੀ ਆ ਕਮਰਸ਼ੀਅਲ ਕਰਵਾ ਕੇ ਲਿਆਉਣ ਜਿਹੜਾ ਕਿ ਹੋਇਆ ਪਿਆ ਕੰਮ ਉਹਦੀ بجائے ਅੰਦਰੋਂ ਤੁਹਾਡੇ ਨਾਲ ਸਵੇਰੇ ਤੁਸੀਂ ਸੀਲਾ ਲਾ ਜਾਂਦੇ ਹੋ ਤੇ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਜੋ ਵੀ ਕੁਝ ਕਰਨਾ ਹੁੰਦਾ ਉਹਨਾਂ ਨਾਲ ਕਰਕੇ ਤੇ ਪੂਰੇ ਦੇ ਸਿਆਸੀ ਲੀਡਰ ਨੇ ਜਿਹੜੇ ਲੋਕ ਨੇ ਉਹ ਜਾ ਕੇ ਤਾਲੇ ਆਪ ਖੋਲਣ ਲੱਗ ਜਾਂਦੇ ਆ ਤੁਸੀਂ ਮੈਨੂੰ ਦੱਸੋ ਇਹ ਅਨਾਰਕੀ ਬਣਾਣਾ ਰਿਪਬਲਿਕ ਬਣ ਗਿਆ ਉਹ ਗਰੀਬ ਲੋਕ ਨੇ ਚੰਗੇ ਲੋਕ ਨੇ ਜਿਨ੍ਹਾਂ ਦੇ ਘਰ ਨੇ ਜਾਂ ਜਿਨ੍ਹਾਂ ਦੇ ਉੱਥੇ ਕਾਰੋਬਾਰ ਚੱਲਦਾ ਏ ਕੰਮ ਚੱਲਦਾ ਏ ਉਹਨਾਂ ਦੀ ਤੁਸੀਂ ਸਵੇਰੇ ਕਮਿਸ਼ਨਰ ਸਾਹਿਬ ਆਪ ਮਹਿਕਮਾ ਤੁਹਾਡਾ ਲਾਉਂਡ ਚਲੇ ਜਾਂਦਾ ਸੀਲਾ ਤੋਨੋ ਹੋ ਕਿ ਗਏ ਇੰਨੇ ਤੁਸੀਂ ਕਮਜ਼ੋਰ ਹੋ ਕਿੱਥੇ ਗਏ ਸਾਡਾ ਕਾਨੂੰਨ ਕੈਦਾ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਕਮਰਸ਼ੀਅਲ ਕਰੋ ਇਹ ਕੀ ਡਰਾਮਾ ਹੈ ਫਿਰ ਸਾਡੇ ਜਿਹੜੇ ਲੀਡਰ ਨੇ ਇੱਥੇ ਦੇ ਸਤਾ ਵਾਲੇ ਉਹ ਜਾ ਕੇ ਕੈਮਰੇ ਇਕੱਠੇ ਕਰਕੇ ਉਹਨਾਂ ਨੂੰ ਖੋਲਣ ਲੱਗ ਜਾਂਦੇ ਆ ਤੁਸੀਂ ਦੇਖੋ ਤਾਂ ਸਹੀ ਤੁਸੀਂ ਕੋਈ ਕਾਨੂੰਨ ਰਿਆਕ ਨਹੀਂ ਉਰੇ ਰਿਆ ਵੀ ਕੁਝ ਵੀ ਕਰੋਗੇ ਪਹਿਲਾਂ ਤਾਲੇ ਲਵਾ ਲਓਗੇ ਤਾਲੇ ਫਿਰ ਆਪ ਹੀ ਤੁਹਾਨੂੰ ਉਹ ਹਾਕਾ ਮਾਰਦੇ ਤੁਸੀਂ ਨਹੀਂ ਆਉਂਦੇ ਤੇ ਉਹ ਤਾਲੇ ਲੋਕਾਂ ਨੂੰ ਦਿਖਾਉਣ ਲਈ ਡਰਾਮਾ ਕਰਨ ਲਈ ਜਿਹੜੇ ਉਹ ਤਾਲੇ ਖੋਲਦੇ ਖੋਲ ਰਹੇ ਨੇ ਆਪ ਕੋਈ ਕਾਨੂੰਨ ਹੈ ਕੀ ਕਰੋਗੇ ਇਹਦੇ ਵਿੱਚ ਮੈਨੂੰ ਇਹ ਦੱਸੋ ਪਹਿਲਾਂ ਇਹ ਕੀ ਦੀ ਜ਼ਿੰਮੇਵਾਰੀ ਹੈ ਹੁਣ ਤੁਸੀਂ ਇਹ ਦੱਸੋ ਪਹਿਲਾਂ ਤਾਲੇ ਲਾਏ ਕਿਉਂ ਕਾਰਪੋਰੇਸ਼ਨ ਨੇ 20-20 ਸਾਲਾਂ ਪੁਰਾਣੀਆਂ ਬਿਲਡਿੰਗਾਂ ਤੇ ਜੇ ਲਾਏ ਤੁਸੀਂ ਸਹੀ ਹੋ ਜਾਂ ਜਿਨ੍ਹਾਂ ਨੇ ਤਾਲੇ ਖੋਲੇ ਉਹ ਸਹੀ ਨੇ ਇਹਦਾ ਫੈਸਲਾ ਇੱਕ ਕਰਕੇ ਦੱਸੋ ਲੋਕਾਂ ਨੂੰ ਗਮਰਾਹ ਨਾ ਕਰੋ ਵਿਚਾਰਿਆਂ ਨੂੰ ਦੂਜੀ ਗੱਲ ਇੱਥੇ ਤਾਂ ਡਰਾਮੇ ਕਰ ਰਹੇ ਹੋ ਤੁਸੀਂ ਇਹ ਦੁਕਾਨਾਂ ਦੇ 20-20 ਸਾਲ ਵਿਚਾਰੇ ਜਿਨ੍ਹਾਂ ਦੀਆਂ ਦੁਕਾਨਾਂ ਐ ਜੋ ਉੱਤੋਂ ਆਰਡਰ ਆਗੇ ਉਹਨੂੰ ਕਾਊਂਟਰ ਕਰੋ ਤੁਸੀਂ ਪਹਿਲਾਂ ਦੁਕਾਨਾਂ ਬੰਦ ਕਰਵਾ ਲੀਆਂ ਸਵੇਰੇ ਤੇ ਫੇਰ ਤੁਸੀਂ ਆ ਡਰਾਮੇ ਰਲ ਕੇ ਕਰ ਰਹੇ ਹੋ ਲੋਕਾਂ ਨੂੰ ਪਰੇਸ਼ਾਨ ਉਹਨਾਂ ਤੋਂ ਮਿੰਤਾ ਕਰਵਾ ਰਹੇ ਹੋ ਉਹਨਾਂ ਤੋਂ ਉਹਨਾਂ ਨੂੰ ਖਲਵਾ ਕੇ ਉਹਨਾਂ ਤੇ ਆਸਾਨ ਕਰ ਰਹੇ ਅਸੀਂ ਤਾਂ ਇਹਨਾਂ ਨੂੰ ਰੈਗੂਲਰ ਕਰਤਾ ਸੀ ਇਹ ਤਾਂ ਸੜਕੀ ਉਹਦੇ ਵਿੱਚ ਭੇਜੀ ਗਈ ਆ ਉਹ ਕੰਮ ਕਰੋ ਪਰ ਆ ਜਿਹੜੀ ਕਨਾਲ ਰੋਡ ਤੇ ਕਮਿਸ਼ਨਰ ਸਾਹਿਬ ਕਨਾਲ ਰੋਡ ਤੇ ਜਿੱਥੇ ਸਰਤਾਜ ਦੀ ਦੁਕਾਨ ਖੁੱਲੀ ਆ ਕਿਨਾਲ ਰੋਨ ਰੋਡ ਤੇ ਆ ਦਾ ਹਾਈ ਕੋਰਟ ਦੇ ਆਰਡਰ ਨੇ ਤੁਹਾਨੂੰ ਹਾਈ ਕੋਰਟ ਦੇ ਆਰਡਰ ਨੇ ਤੁਹਾਨੂੰ ਕਲੀਅਰ ਤੁਸੀਂ ਉਸ ਗੱਲ 'ਚ ਮੈਨੂੰ ਇਹ ਦੱਸੋ ਏਡੀਪੀ ਉੱਥੇ ਮੋਹਨ ਸਿੰਘ ਨੇ ਉਹ ਕਿਉਂ ਅੱਜ ਤੱਕ ਉਹ ਦੁਕਾਨ ਨੂੰ ਡਿਮੋਲਿਸ਼ ਦੇ ਆਰਡਰ ਆਏ ਹੋਏ ਨੇ ਇੱਕ ਨਹੀਂ ਮੈਂ ਰੋਜ਼ ਇਹ ਜੀ ਗੱਲ ਤੁਹਾਨੂੰ ਤੁਹਾਡੇ ਮੂਹਰੇ ਲਿਆ ਕੇ ਰੱਖੂਗਾ ਜੇ ਤੁਸੀਂ ਇਸ ਤਰੀਕੇ ਨਾਲ ਹੀ ਚੱਲਣਾ ਹੈ ਜੇ ਆਹੀ ਲੁਧਿਆਣੇ 'ਚ ਗੰਦ ਪਾਉਣਾ ਹੈ ਇਹੀ ਸਿਆਸਤ ਖੇਡਣੀ ਆ ਬਦਲਾਅ ਦੀ ਜਿਹੜੀ ਤੁਸੀਂ ਕਹਿੰਦੇ ਹੋ ਇਹ ਨਾ ਹੱਥਾਂ 'ਚ ਖੇਡੋ ਮਿਸ਼ਰ ਸਾਹਿਬ ਇਹ ਥੋੜੀ ਜ਼ਿੰਮੇਵਾਰੀ ਮੈਂ ਸਾਫ਼ ਮੈਂ ਥੋੜੀ ਇਹ ਜ਼ਿੰਮੇਵਾਰੀ ਲਾਉਣਾ ਹੈ ਵੀ ਤੁਸੀਂ ਇਹ ਚੀਜ਼ਾਂ ਕਿਸ ਤਰੀਕੇ ਨਾਲ ਚਲਾਉਣੀਆਂ ਇਹ ਤੁਹਾਡੇ ਉੱਤੇ ਆ ਮੈਂ ਸਿੱਧੀ ਇਹ ਗੱਲ ਕਰਦਾ ਬਈ ਇਨਲੀਗਲ ਬਿਲਡਿੰਗਾਂ ਜਿਹੜੀਆਂ ਇੱਕ ਮੈਂ ਤੁਹਾਨੂੰ ਦੱਸੀ ਆ ਦੂਜੀ ਮੈਂ ਤੁਹਾਨੂੰ ਕੱਲ ਫੇਰ ਦੱਸੂਗਾ ਇਹ ਐਸਾ ਕੁਝ ਚੱਲ ਰਿਹਾ ਹੈ ਕਿਨੋਂ ਘਬਰਾ ਕਰ ਰਹੇ ਆ ਉਹ ਵਿਚਾਰੇ ਉਹ ਵਿਚਾਰੇ 20 20 ਸਾਲ ਜਿਹੜੇ ਲੋਕ ਪੁਰਾਣੀਆਂ ਦੁਕਾਨਾਂ ਆ ਜਿਨ੍ਹਾਂ ਦੀਆਂ ਬਣੀਆਂ ਉਹਨਾਂ ਤੋਂ ਥੱਲੇ ਆਪ ਹੀ ਮਿਲੀ ਭੁਗਤਾਨ ਲਵਾ ਕੇ ਆਪ ਹੀ ਖੋਲਣਾ ਇੱਕ ਕਮਿਸ਼ਨਰ ਸਾਹਿਬ ਇਹ ਬਹੁਤ ਕਮ ਖਰਾਬ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਸੀਐਮ ਆਊਸ ਉਹਨਾਂ ਨੇ ਵੀ ਇਤਰਾਜ਼ ਜਤਾਇਆ ਤੁਹਾਡੀਆਂ ਬਿਲਡਿੰਗਾਂ ਤੇ ਜਿਹੜੀਆਂ ਇਲੀਗਲ ਬਣੀਆਂ ਏ ਹੋਰ ਇਹ ਕਲੀ-ਕਲੀ ਰਿਪੋਰਟ ਆ ਜਿਹੜੀ ਅਸੀਂ ਉੱਥੇ ਪੇਸ਼ਾਂਗੇ ਵੀ ਤੁਸੀਂ ਉਰੇ ਕੀ ਸਿਆਸੀ ਬੰਦਿਆਂ ਨਾਲ ਰਲ ਕੇ ਉਰੇ ਕਿਸ ਤਰੀਕੇ ਸ਼ਹਿਰੀਆਂ ਨੂੰ ਲੁੱਟ ਰਹੇ ਹੋ ਕਿਸ ਤਰੀਕੇ ਨਾਲ ਕਾਰਪੋਰੇਸ਼ਨ ਤੰਗ ਕਰ ਰਹੀ ਆ ਇਹ ਜੁੰਦਾਇਆਦੀ ਮਿਸਾਲ ਆ ਸਾਹਮਣੇ ਆਈ ਆ ਅੱਜ